ਪੁਰਾਣੇ ਦੌਰ ਨੂੰ ਲੋਕ ਭੁੱਲ ਗਏ। ਜਦੋਂ ਸਰਦਾਰ ਬੇਅੰਤ ਸਿੰਘ ਜੀ ਜਾਗਦੇ ਸੀ ਤੇ ਲੋਕੀ ਸੌਂਦੇ ਸੀ। 5 ਵਜੇ ਤੋਂ ਬਾਅਦ ਕੋਈ ਮਾਂ ਆਪਣੀ ਬੇਟੀ, ਆਪਣੇ ਪਤੀ, ਆਪਣੇ ਬੇਟੇ ਨੂੰ ਇਹ ਕਹਿੰਦੀ ਸੀ, 5 ਵਜੇ ਘਰ ਪਹੁੰਚ ਜਾ, ਪਤਾ ਨਹੀਂ ਕਿਹੜਾ ਗੋਲੀਆਂ ਦਾ ਨਿਸ਼ਾਨਾ ਬਣ ਜਾਊ। ਉਹ ਦੌਰਾਂ ਨੂੰ ਭੁੱਲ ਗਏ ਲੋਕ। ਇਹ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ। ਪਰ ਕੀ ਅਸੀਂ PUNJAB ਦੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਨੂੰ ਉਹਦੀ ਰੱਖਿਆ ਕਰ ਪਾਏ? ਉਹਨਾਂ ਦੇ ਅਸੂਲਾਂ ਤੇ ਚੱਲ ਪਾਏ? ਜਦੋਂ ਉਹਨਾਂ ਦੇ ਬਾਰੇ ਮਾੜੇ ਕਮੈਂਟਸਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ, ਸ਼ਰਧਾਂਜਲੀ ਦੇਣ ਤਾਂ ਸਾਰੇ ਆਉਂਦੇ ਨੇ, ਕਿ ਮੂੰਹ ਤੋੜ ਉਹਨਾਂ ਦਾ ਜਵਾਬ ਦਿੱਤਾ ਜਾਂਦਾ ਹੈ ਕਿ PUNJAB ਦੇ ਵਿੱਚ 36,000 ਬੇਗੁਨਾਹਾਂ ਦਾ ਕਤਲੇਆਮ ਹੋਇਆ, 19,000 ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ। 1947 ਅਸੀਂ ਦੇਖੀ, 1947 ਉਹਨਾਂ ਨੇ ਲੋਕਾਂ ਨੇ ਦੇਖੀ ਜਿਹੜੇ ਇੱਥੋਂ ਚਲੇ ਗਏ। ਤਾਂ ਮੈਂ ਇੱਕੋ ਗੱਲ ਸ਼ਰਧਾਂਜਲੀ ਦੇਣੀ ਚਾਹਾਂਗਾ, ਸ਼ਰਧਾਂਜਲੀ ਦੇਣਾ ਚਾਹਾਂਗਾ, ਜਿਹੜੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ, ਉਹ ਅਮਨ ਸ਼ਾਂਤੀ ਲਈ M.S. Bitta ਵਚਨਬੱਧ ਹੈ। ਨਾ ਕੁਰਸੀ, ਨਾ ਸੱਤਾ, ਨਾ ਵੋਟ, ਨਾ ਇਲੈਕਸ਼ਨ, ਉਹਨਾਂ ਦੀ ਦਿੱਤੀ ਹੋਈ ਸ਼ਾਂਤੀ ਲਈ ਵਚਨਬੱਧ ਸੀ, ਵਚਨਬੱਧ ਹਾਂ ਔਰ ਬੋਨਸ ਦੀ ਬੰਬਾਂ ਨਾਲ ਬਚੀ ਹੋਈ ਜ਼ਿੰਦਗੀ ਵਚਨਬੱਧ ਰਹਾਂਗੇ। ਇਹ ਜਿਹੜੇ ਰੋਜ਼ ਉੱਠ ਕੇ ਕਹਿੰਦੇ ਫਲਾਣੇ ਨੂੰ ਛੱਡ ਦਿਓ, ਫਲਾਣੇ ਨੂੰ ਛੱਡ ਦਿਓ, ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਜੇ ਅੱਜ ਦਾ ਭਾਰਤ ਹੈ, ਜਿਨ੍ਹਾਂ ਨੇ ਮਾੜਾ ਕਰਮ ਕੀਤਾ ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ।